2 ਮਿੰਟ ਰੁਕੋ ਜੀ। ਆਹ ਸਟੇਜ ਦੇ ਉੱਤੇ, 2 ਮਿੰਟ ਰੁਕੋ ਜੀ। ਸਟੇਜ ਦੇ ਉੱਤੇ ਬਹੁਤ ਹੀ
ਗਣਪਤੀ ਬਾਪਾ ਮੰਗਲ ਮੂਰਤੀ। ਇੱਦਾਂ ਜੀ ਕਿ ਇਹ ਸਾਡੀ ਗਣਪਤੀ ਸ਼ੋਭਾ ਯਾਤਰਾ, 14ਵੀਂ ਸ਼ੋਭਾ ਯਾਤਰਾ ਵਾ। ਇਹ ਮਾਤਾ ਵੈਸ਼ਨੋ ਦੇਵੀ ਮੰਦਰ ਆਤਮ ਨਗਰ ਤੇ ਬਿਠਾਈ ਜਾਂਦੀ ਹੈ ਜੀ, ਗਣਪਤੀ ਦੀ ਸਥਾਪਨਾ ਕੀਤੀ ਜਾਂਦੀ ਆ ਤੇ ਉੱਥੋਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਇਹ ਸਾਡੇ ਦੁਗਰੀ 'ਚ ਐਂਟਰ ਹੁੰਦੀ ਆ। ਦੁਗਰੀ ਦਾ ਕਾਰਜਕਾਲ ਸਾਰਾ ਜਿੰਨਾ ਵੀ ਆ, ਪ੍ਰਮੋਸ਼ਨ ਦਾ, ਸਟਾਲ ਲਵਾਉਣ ਦਾ, ਇਨਾਮ ਵਿਤਰਨ ਦਾ, ਜਿੰਨੇ ਵੀ ਸਟਾਲ ਸਟੂਲ ਲਵਾਉਣੇ ਆ, ਉਹ ਗਣਪਤੀ ਚੈਰੀਟੇਬਲ ਟਰਸਟ ਦਾ ਕੰਮ ਆ ਜੀ। ਕਿਉਂਕਿ ਪ੍ਰਮੋਸ਼ਨ ਜਿਹੜੀ ਸ਼ੋਭਾ ਯਾਤਰਾ ਦੀ ਰਹਿਨੁਮਾਈ ਜੋ ਆ, ਵੈਸ਼ਨੋ ਮਾਤਾ ਮੰਦਰ ਨੇ ਗਣਪਤੀ ਚੈਰੀਟੇਬਲ ਟਰਸਟ ਨੂੰ ਦਿੱਤੀ ਹੋਈ ਆ। ਤੋ ਅਸੀਂ ਇਹ ਦੇਖੋ ਕਿ ਬੜੀ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ ਤੇ ਮੈਨੂੰ ਲੱਗਦਾ ਕਿ ਤੁਸੀਂ ਸ਼ੋਭਾ ਯਾਤਰਾ ਇਹ ਦੇਖੀ ਆ ਤੇ ਦੇਖਣ ਦੇ ਵਿੱਚ ਤੁਹਾਨੂੰ ਲੱਗਾ ਕਿ ਲੋਕੀ ਲੱਖਾਂ ਰੁਪਏ ਦੇ ਆਪਣੇ ਇੱਕ ਸਟਾਲ ਲਵਾਉਂਦੇ ਨੇ, ਜਿਹਦੇ ਵਿੱਚ ਸਟੇਜ ਪੂਲ ਦਾ ਰੂਪ ਦਿੰਦੇ ਨੇ, ਜਿਸ 'ਚ ਸਟੇਜ, ਡੀਜੇ, ਕਲਾਕਾਰ ਸਾਰਾ ਕੁਝ ਵਿੱਚ ਹੁੰਦਾ ਤੇ ਪਿੱਛੇ ਆਪਣੇ ਪਰਿਵਾਰਾਂ ਲਈ ਖਾਣ ਪੀਣ ਲਈ ਤੇ ਲੰਗਰ ਦੀ ਸੇਵਾ ਨਾਲ ਨਾਲ ਕੀਤੀ ਜਾਂਦੀ ਆ। ਤੋ ਲੋਕਾਂ ਦਾ ਉਤਸ਼ਾਹ 75 ਤੋਂ 80 ਸਾਲ ਦੇ ਵਿੱਚ ਲੱਗ ਰਹੇ ਨੇ। ਅਸੀਂ ਇਹ ਸਟਾਲ ਕਈ ਘਰਾਂ ਨੂੰ ਜੋੜਦੇ ਹਾਂ, ਇੱਕ ਸਟਾਲ ਦੇ ਵਿੱਚ ਚਾਰ ਚਾਰ ਪੰਜ ਪੰਜ ਘਰਾਂ ਨੂੰ ਜੋੜਦੇ ਹਾਂ, ਤਾਂ ਜੋ ਕਿ ਰੌਣਕ ਵੱਧ ਜਾਵੇ, ਕਿਉਂਕਿ ਹਰ ਸਟਾਲ ਦੇ ਉੱਪਰ ਰੌਣਕ ਵਧੀਆ। ਸਾਡੇ ਦੁਰਗਾ ਮਾਤਾ ਮੰਦਰ ਅਸੀਂ ਪਹੁੰਚੇ ਹਾਂ ਤੇ ਇਸ ਟਾਈਮ ਰੌਣਕ ਜਿਹੜੀ ਆ, ਅੱਗੇ ਵੀ ਇਸ ਤੋਂ ਬਾਅਦ 8-10 ਸਟਾਲ ਹੈ। ਸਮਾਪਤੀ ਜਿਹੜੀ ਆ, ਇਹ ਆਪਣੀ ਹੁੰਦੀ ਆ ਜੀ ਸੀਆਰਪੀ ਕਲੋਨੀ ਸ਼ਿਵ ਮੰਦਰ ਵਿੱਚ। ਤੇ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਲੋਕਾਂ ਦਾ ਸਭ ਪ੍ਰੇਮ ਰਿਹਾ ਤਾਂ ਅਸੀਂ ਮਨਾਉਂਦੇ ਰਵਾਂਗੇ। ਗਣਪਤੀ ਬਾਪਾ ਮੰਗਲ ਮੂਰਤੀ।
ਤੁਸੀਂ ਪੂਰਾ ਦੁਲਹਨ ਸਜਾਇਆ ਪਿਆ ਪੂਰਾ ਲੈ ਕੇ ਉੱਪਰ ਨਹਿਰ ਤੋਂ ਲੈ ਕੇ ਲਾਈਟਿੰਗ ਦੇ ਵਿੱਚ, ਬਾਕੀ ਲਾਈਟਿੰਗ ਅੱਛੀ ਆ, ਕਿੱਦਾਂ ਦਾ ਮਾਹੌਲ ਤੁਸੀਂ ਦਿਖਾ ਰਹੇ ਲੋਕਾਂ ਨੂੰ?
ਦੇਖੋ, ਇਹ ਅਸੀਂ ਨਾ ਹਰ ਸਾਲ ਦੁਗਰੀ ਦਾ 4 ਕਿਲੋਮੀਟਰ ਦਾ ਰਾਊਂਡ ਹੁੰਦਾ ਜੀ ਇਹਦਾ। ਇਹ ਦੁਗਰੀ ਨਹਿਰ ਤੋਂ ਹੁੰਦੇ ਹੋਏ, ਆਪਣਾ ਬਸੰਤ ਮਾਰਕੀਟ ਚੌਂਕ ਤੋਂ ਹੁੰਦੇ ਹੋਏ, ਪੁਲਿਸ ਚੌਂਕੀ ਚੌਂਕ ਤੋਂ ਹੁੰਦੇ ਹੋਏ, ਅੱਗੇ ਸਤਪਾਲ ਮਿੱਤਲ ਸਕੂਲ ਨੂੰ ਹੁੰਦੇ ਹੋਏ, ਪਰਿਕਰਮਾ ਕਰਦੇ ਹੋਏ, ਐਚਆਈ ਫਲੈਟਾਂ ਦੀ ਪਰਿਕਰਮਾ ਕਰਦੇ ਹੋਏ ਤੇ ਦੁਰਗਾ ਮਾਤਾ ਮੰਦਰ ਤੋਂ ਹੁੰਦੇ ਹੋਏ, ਫੇਜ਼ 1 ਦੀ ਮਾਰਕੀਟ 'ਚੋਂ ਹੁੰਦੇ ਹੋਏ ਇਹ ਸੀਆਰਪੀ ਤੇ ਐਂਡ ਹੁੰਦਾ। ਇਹ ਸਾਰਾ ਰੂਟ ਅਸੀਂ ਦੁਲਹਨ ਦੀ ਤਰ੍ਹਾਂ ਸਜਾਉਂਦੇ ਹਾਂ ਲਾਈਟਿੰਗ ਨਾਲ, ਕਿਉਂਕਿ ਇਹ ਜਿਹੜਾ ਰੂਪ ਆ ਪਰਮਾਤਮਾ ਦਾ, ਇਹ ਦੇਖਣ ਯੋਗ।
ਜੈ ਮਾਤਾ ਦੀ।
ਹਾਂਜੀ।
ਅੱਜ ਦਾ ਜੋ ਪ੍ਰੋਗਰਾਮ ਹੈ, ਦੁਰਗਾ ਮਾਤਾ ਮੰਦਿਰ ਵੱਲੋਂ ਇਹ ਸਾਰੀ ਕਲੋਨੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੈਂ ਸਾਰੇ ਜਿੰਨੇ ਵੀ ਭਗਤ ਜਨ ਆ ਰਹੇ ਨੇ, ਸਾਰਿਆਂ ਦਾ ਬਹੁਤ welcome ਕਰ ਰਿਹਾ ਅਤੇ ਮੈਂ ਸਾਰਿਆਂ ਨੂੰ ਬਹੁਤ ਖੁਸ਼ੀ ਨਾਲ ਅੱਜ ਦਾ ਜਿਹੜਾ ਦਿਨ ਹੈ, ਬਹੁਤ ਹੀ ਬਹੁਤ ਵਧੀਆ ਦਿਨ ਚੱਲ ਰਿਹਾ ਹੈ। ਮੈਂ ਕਹਾਂਗਾ ਪਰਮਾਤਮਾ ਇਹਨੂੰ ਸੁੱਖ ਸ਼ਾਂਤੀ ਨਾਲ ਚਲਾਵੇ ਅਤੇ ਸਾਰਿਆਂ ਦਾ ਬਹੁਤ ਬਹੁਤ, ਪਬਲਿਕ ਵੀ ਜਿੰਨੀ ਨਾਲ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ।
ਲੱਗਦਾ ਜੀ ਰੌਣਕਾਂ ਲੱਗੀਆਂ ਦੁੱਗਰੀ ਦੇ ਵਿੱਚ, ਕਿੱਦਾਂ ਲੱਗ ਰਿਹਾ ਢੋਲ ਵੱਜ ਰਹੇ ਗਾਂ?
ਰੌਣਕਾਂ ਤਾਂ ਬਹੁਤ ਜ਼ਿਆਦਾ ਨੇ ਜੀ, ਰੌਣਕਾਂ ਤਾਂ ਮੇਰੇ ਖਿਆਲ ਹੈ ਸਾਰੀ ਦੁੱਗਰੀ ਭਰੀ ਪਈ ਹੈ। ਮੈਂ ਇੰਨੀ ਕੁ ਰੌਣਕਾਂ ਲੱਗੀਆਂ ਨੇ ਐਤਕੀ ਤਾਂ ਬਹੁਤ ਜ਼ਿਆਦਾ ਹੀ ਰੌਣਕਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਰੌਣਕਾਂ ਨੇ ਇਹਦੇ ਵਿੱਚ। ਆਪਾਂ ਇਹੀ ਕਹਾਂਗੇ ਵੀ ਪਰਮਾਤਮਾ ਠੀਕ ਠਾਕ ਰੱਖੇ।
ਲੱਗਦਾ ਹੈ ਕਿ ਸ਼ਹਿਰਾਂ ਵਿੱਚ ਰੌਣਕਾਂ ਲੱਗਦੀਆਂ, ਦੁੱਗਰੀ ਵਿੱਚ ਆ ਗਈਆਂ, ਕਿੱਦਾਂ ਲੱਗਦਾ?
ਦੁਸਹਿਰੇ ਦੀਆਂ।
ਜਿੱਦਾਂ ਹੁਣ ਸ਼ਹਿਰ ਵਿੱਚ ਬਹੁਤ ਰੌਣਕ ਲੱਗਦੀ ਹੈ ਸ਼ੋਭਾ ਯਾਤਰਾ, ਹੁਣ ਤੁਸੀਂ ਦੁੱਗਰੀ ਦੇ ਵਿੱਚ।
ਜਿੱਦਾਂ ਸ਼ਹਿਰ ਵਿੱਚ ਜਿੰਨੀਆਂ ਵੀ ਰੌਣਕਾਂ ਲੱਗਦੀਆਂ ਨੇ, ਉਹਦੇ ਨਾਲ ਹੀ ਅੱਜ ਮੁਕਾਬਲਾ ਕੀਤਾ ਜਾਂਦਾ ਹੈ, ਕਿਉਂਕਿ ਬਹੁਤ ਹੀ ਰਸ਼ ਅਤੇ ਬੜੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ।
ਪਿੱਛੇ ਹਟ ਜਾਓ ਯਾਰ।
ਅੱਜ ਗਣਪਤੀ ਜੀ ਦਾ ਉਤਸਵ ਅੱਜ ਬਹੁਤ ਹੀ ਆਨੰਦਮਈ ਰਿਹਾ।
ਦੋਸਤੋ, ਬੱਚਿਓ, ਹਟ ਜਾਓ ਪਿੱਛੇ ਯਾਰ। ਇਹ ਟ੍ਰੈਫਿਕ ਨੂੰ ਵੀ ਲੰਘਣ ਦਿਓ ਯਾਰ।
ਅਸੀਂ ਬਹੁਤ ਹੀ ਪ੍ਰਫੁੱਲਿਤ ਦੇ ਨਾਲ ਮਨਾਇਆ ਗਿਆ।
ਲਾਸਟ ਪ੍ਰੋਗਰਾਮ ਤਾਂ ਮੈਨੂੰ ਲੱਗਣ ਬੇਨਤੀ, ਪਿੱਛੇ ਹਟ ਜਾਓ।
ਅੱਜ ਦੇਖੋ, ਸਵੇਰੇ ਜੋ ਚੱਲ ਰਿਹਾ ਸੀ ਕਿ ਇੰਨੀ ਜ਼ਿਆਦਾ ਬਰਸਾਤ ਹੋ ਰਹੀ ਸੀ ਕਿ ਕੋਈ ਵੀ ਉਮੀਦ ਨਹੀਂ ਸੀ ਕਿ ਅਸੀਂ ਗਣਪਤੀ ਦਾ ਤਿਉਹਾਰ ਮਨਾ ਪਾਵਾਂਗੇ ਸਹੀ ਤਰੀਕੇ ਨਾਲ, ਪਰ ਭਗਵਾਨ ਗਣਪਤੀ ਜੀ ਨੇ ਇੰਨੀ ਸਾਡੇ ਤੇ ਕਿਰਪਾ ਕੀਤੀ ਕਿ ਅਸੀਂ ਜੋਸ਼ੋ ਪ੍ਰਫੁੱਲਿਤ ਦੇ ਨਾਲ ਆਪਾਂ ਗਣਪਤੀ ਜੀ ਦਾ ਤਿਉਹਾਰ ਮਨਾਇਆ।
ਸਾਈਡ ਸੈਂਟਰ ਹੈ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਉਧਰ, ਉਧਰ, ਉਧਰ ਚਲੋ, ਚਲੋ, ਉਧਰ ਚਲੋ, ਸਾਈਡ ਸਾਈਡ।
ਬਹੁਤ ਬਹੁਤ ਕਿਰਪਾ ਭਗਵਾਨ ਜੀ ਦੀ ਸਾਡੇ ਤੇ।
ਸ਼ੋਭਾ ਯਾਤਰਾ ਬਹੁਤ ਵਧੀਆ ਜੀ। ਕੱਲ ਤਾਂ ਸਾਨੂੰ ਲੱਗਦਾ ਸੀਗਾ ਕਿ ਅੱਜ ਦੁਪਹਿਰ ਤੱਕ ਲੱਗਦਾ ਸੀ ਕਿ ਮੀਂਹ ਨਹੀਂ ਰੁਕੂਗਾ, ਸਾਡੀ ਸ਼ੋਭਾ ਯਾਤਰਾ ਇੰਨੀ ਵਧੀਆ ਸ਼ਾਇਦ ਨਾ ਹੋਵੇ, ਪਰ ਪ੍ਰਭੂ ਨੇ ਕਿਰਪਾ ਕੀਤੀ ਹੈ, ਸ਼ੋਭਾ ਯਾਤਰਾ ਬਹੁਤ ਵਧੀਆ ਹੋ ਗਈ ਹੈ। ਅਸੀਂ ਅਰਬਨ ਸਟੇਟ ਵੈਲਫੇਅਰ ਕੌਂਸਲ ਵੱਲੋਂ ਸਟਾਲ ਲਾਇਆ ਹੋਇਆ ਔਰ ਇਹ ਸਾਰੀ ਸੰਗਤ ਦਾ ਸਵਾਗਤ ਕਰਦੇ ਹਾਂ ਔਰ ਤੁਹਾਨੂੰ ਸਭ ਨੂੰ ਵਧਾਈ ਦਿੰਦੇ ਹਾਂ ਜਿਹੜੇ ਸ਼ੋਭਾ ਯਾਤਰਾ ਸ਼ਾਮਲ ਹੋਏ ਆ। ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਅੱਜ ਕਰਾਊਡ ਅੱਗੇ ਨਾਲੋਂ ਵੀ ਜ਼ਿਆਦਾ ਹੈ, ਕਿਉਂਕਿ ਮੌਸਮ ਸਾਰਾ ਠੀਕ ਹੋ ਗਿਆ। ਪਰਮਾਤਮਾ ਦਾ ਸ਼ੁਕਰ ਹੈ। Thank.